ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਦੀ ਨਿੱਤ ਦੀ ਵੱਧਦੀ ਹੋਈ ਮਹਿਮਾ ਨੂੰ ਦੇਖ ਕੇ ਧੀਰਮੱਲ ਈਰਖਾ ਦੀ ਅੱਗ ਦੇ ਵਿੱਚ ਸੜ ਰਿਹਾ ਹੈ। ਧੀਰਮੱਲ ਮਨ ਹੀ ਮਨ ਦੇ ਵਿੱਚ ਸੋਚਦਾ ਹੈ ਕਿ ਕਿਵੇਂ ਨਾ ਕਿਵੇਂ ਕੋਈ ਤਰਕੀਬ ਬਣਾਈ ਜਾਵੇ ਕਿ ਇੱਕ ਤੇਗ ਬਹਾਦਰ ਨੂੰ ਖਤਮ ਕਰ ਦਈਏ। ਉਹ ਬੜੀਆਂ ਵਿਚਾਰਾਂ ਕਰਦਾ ਹੈ ਤੇ ਆਪਣੇ ਸਾਥੀ ਸ਼ੀਂਹੇ ਮਸੰਦ ਨੂੰ ਕੋਲ ਬੁਲਾਉਂਦਾ ਹੈ। ਉਹਨੂੰ ਆਖਦਾ ਹੈ ਵੀ ਆਪਣਾ ਖਹਿੜਾ ਤੇਗ ਬਹਾਦਰ ਤੋਂ ਕਿਵੇਂ ਛੁੱਟ ਸਕਦਾ ਹੈ, ਕਿਉਂਕਿ ਜਿੰਨਾ ਚਿਰ ਤੇਗ ਬਹਾਦਰ ਇਸ ਦੁਨੀਆ ਦੇ ਉੱਤੇ ਹੈ, ਓਨਾ ਚਿਰ ਆਪਣੀ ਜਿਹੜੀ ਵਡਿਆਈ ਹੈ ਜਾਂ ਆਪਣੀ ਪੂਜਾ ਹੈ, ਆਪਣੀ ਮਹਿਮਾ ਹੈ, ਉਹ ਨਹੀਂ ਵਧੇਗੀ, ਆਪਣੇ ਕੋਲੇ ਧਨ ਪਦਾਰਥ ਦੌਲਤਾਂ ਨਹੀਂ ਆਉਣਗੀਆਂ। ਕਿਉਂਕਿ ਆਪਾਂ ਇਹ ਵੇਖ ਲਿਆ ਕਿ ਜਿੰਨਾ ਚਿਰ ਤੇਗ ਬਹਾਦਰ ਪ੍ਰਗਟ ਨਹੀਂ ਹੋਇਆ, ਮੈਨੂੰ ਖਿਮਾ ਕਰਿਓ ਮੈਂ ਇਹ ਸ਼ਬਦ ਵਰਤ ਰਿਹਾ, ਜਿੰਨਾ ਚਿਰ ਤੇਗ ਬਹਾਦਰ ਪ੍ਰਗਟ ਨਹੀਂ ਹੋਇਆ ਓਨਾ ਚਿਰ ਆਪਣੀ ਬਹੁਤ ਜ਼ਿਆਦਾ ਪੂਜਾ ਹੁੰਦੀ ਰਹੀ ਹੈ, ਬੜੇ ਚੜ੍ਹਾਵੇ ਚੜ੍ਹਦੇ ਰਹੇ ਨੇ। ਲੇਕਿਨ ਹੁਣ ਜਦੋਂ ਤੇਗ ਬਹਾਦਰ ਪ੍ਰਗਟ ਹੋ ਗਿਆ, ਇਹ ਕੇਵਲ ਇੱਥੇ ਹੀ ਬਸ ਨਹੀਂ, ਆਪਾਂ ਤਾਂ ਇਸ ਨੂੰ ਭੋਲਾ ਭਾਲਾ ਸਮਝਦੇ ਸੀ ਤੇ ਦੁਨੀਆ ਦੇ ਲੋਕ ਵੀ ਇਹਨੂੰ ਤੇਗਾ ਕਮਲਾ ਆਖਦੇ ਸੀ, ਤੇ ਪਰ ਇਹ ਤਾਂ ਬੜੀ ਸ਼ਾਤਰ ਅਤੇ ਬੜੀ ਤੀਖਣ ਬੁੱਧੀ ਦਾ ਮਾਲਕ ਹੈ। ਇਹਨੇ ਤੇ ਸਾਰੀਆਂ ਸੰਗਤਾਂ ਨੂੰ ਆਪਣੇ ਨਾਲ ਜੋੜ ਲਿਆ। ਆਪਣੇ ਕੋਲ ਜਿਹੜੇ ਆਉਣ ਵਾਲੇ ਲੋਕ ਸੀ ਉਹ ਸਾਰੇ ਆਪਣੇ ਤੋਂ ਪਾਸਾ ਵੱਟਣ ਲੱਗ ਪਏ, ਸਾਰੇ ਪਾਸਾ ਵੱਟ ਕੇ ਗੁਰੂ ਤੇਗ ਬਹਾਦਰ ਕੋਲ ਚਲੇ ਜਾਂਦੇ ਨੇ। ਤੇ ਕੋਈ ਨਾ ਕੋਈ ਤਰਕੀਬ ਦੱਸ। ਹੁਣ ਸ਼ੀਂਹਾ ਮਸੰਦ ਆ ਜਿਹੜਾ ਆਪਣੀਆਂ ਲਾਲ ਗਹਿਰੀਆਂ ਅੱਖਾਂ ਨੂੰ ਘੁਮਾਉਂਦਾ ਹੋਇਆ ਕਹਿੰਦਾ ਕਿ ਸ਼ੀਂਹੇ ਮਸੰਦ ਨੂੰ ਤੁਸੀਂ ਜਾਣਦੇ ਹੋ ਕਿਹੜੀ ਸ਼ੈ ਦਾ ਨਾਮ ਹੈ? ਤੇ ਧੀਰਮੱਲ ਕਹਿਣ ਲੱਗਿਆ ਵੀ ਹਾਂ, ਇਹ ਤੇ ਮੈਂ ਚੰਗੀ ਤਰ੍ਹਾਂ ਜਾਣਦਾ ਹਾਂ ਵੀ ਤੂੰ ਬਹੁਤ ਵੱਡਾ ਦਿਮਾਗ ਵਾਲਾ ਹੈ, ਤੂੰ ਬਹੁਤ ਵੱਡੀ ਕੋਈ ਤਰਕੀਬ ਸੋਚ ਸਕਦਾ ਜਿਹਦੇ ਨਾਲ ਤੇਗ ਬਹਾਦਰ ਤੋਂ ਸਾਡਾ ਖਹਿੜਾ ਛੁੱਟ ਸਕਦਾ ਹੈ। ਉਹ ਕਹਿਣ ਲੱਗਾ ਫਿਰ ਹੁਣ ਸੀਹਾ ਮਸੰਦ ਫਿਰ ਤੁਹਾਡੇ ਕੰਮ ਆਊਗਾ। ਉਹ ਕਹਿਣ ਲੱਗਾ ਵੀ ਕਿਵੇਂ? ਕਹਿਣ ਲੱਗਾ ਤੇ ਤੁਹਾਡਾ ਭਤੀਜਾ ਰਾਮ ਰਾਏ, ਤੁਹਾਡਾ ਭਤੀਜਾ ਰਾਮ ਰਾਏ ਉਹ ਵੀ ਗੁਰੂ ਘਰ ਦੇ ਨਾਲ ਖਾਰ ਖਾਂਦਾ ਹੈ, ਕਿਉਂਕਿ ਉਹਨੂੰ ਗੁਰਤਾ ਗੱਦੀ ਨਹੀਂ ਮਿਲੀ। ਸਤਿਗੁਰੂ ਪਾਤਸ਼ਾਹ ਜੀ ਨੇ, ਗੁਰੂ ਹਰਿਰਾਏ ਸਾਹਿਬ ਨੇ ਉਹਨੂੰ ਕਰਾਮਾਤਾਂ ਦਿਖਾਉਣ ਦੇ ਬਦਲੇ ਕਰਕੇ ਗੁਰਤਾ ਗੱਦੀ ਤੋਂ ਖਾਰਜ ਕਰ ਦਿੱਤਾ ਤੇ ਆਪਣੇ ਛੋਟੇ ਸੁਪੁੱਤਰ ਨੂੰ ਗੁਰਤਾ ਗੱਦੀ ਦੇ ਵਾਰਸ ਬਣਾ ਦਿੱਤਾ। ਤੇ ਵੀ ਉਹਦੇ ਨਾਲ ਆਪਾਂ ਨੂੰ ਗੰਢ ਧੁੱਪ ਕਰਨੀ ਚਾਹੀਦੀ ਹੈ।
ਕਹਿਣ ਲੱਗਾ ਵੀ ਹਾਂ। ਉਹ ਕਹਿੰਦਾ ਵੀ ਬਾਦਸ਼ਾਹ ਔਰੰਗਜ਼ੇਬ ਦੇ ਨਾਲ ਵੀ ਉਹਦੀ ਬਹੁਤ ਜ਼ਿਆਦਾ ਬਣਦੀ ਹੈ, ਕਿਉਂਕਿ ਉਹ ਕਰਾਮਾਤਾਂ ਦਿਖਾ ਕਰਕੇ ਬਾਦਸ਼ਾਹ ਔਰੰਗਜ਼ੇਬ ਨੂੰ ਪ੍ਰਭਾਵਿਤ ਕਰੀ ਬੈਠਾ ਹੈ ਅਤੇ ਬਾਦਸ਼ਾਹ ਔਰੰਗਜ਼ੇਬ ਉਹਦਾ ਪਾਣੀ ਭਰਦਾ ਹੈ, ਉਹਦਾ ਬੜਾ ਆਦਰ ਸਨਮਾਨ ਸਤਿਕਾਰ ਕਰਦਾ ਹੈ। ਅਤੇ ਆਪਾਂ ਕਿਉਂ ਨਾ ਉਹਦੇ ਨਾਲ ਗੰਢ ਤੁੱਪ ਕਰੀਏ, ਉਹਨੂੰ ਚਿੱਠੀ ਲਿਖੋ ਕਿ ਕੋਈ ਨਾ ਕੋਈ ਤਰੀਕਾ ਬਣਾ, ਕਿਉਂਕਿ ਆਪਾਂ ਦੋਵੇਂ ਜਣੇ ਹੀ ਹੱਕਦਾਰ ਬਣਦੇ ਸੀ ਗੱਦੀ ਦੇ। ਤੇਰਾ ਵੀ ਹੱਕ ਬਣਦਾ ਸੀ, ਮੇਰਾ ਵੀ ਹੱਕ ਬਣਦਾ ਸੀ, ਸਾਡੇ 'ਚੋਂ ਕਿਸੇ ਨੂੰ ਗੱਦੀ ਮਿਲਣੀ ਚਾਹੀਦੀ ਸੀ, ਲੇਕਿਨ ਸਾਡੇ ਇਹ ਵੱਡਿਆਂ ਦੇ ਵਿੱਚੋਂ ਆ ਗਿਆ, ਇਹਨੂੰ ਗੱਦੀ ਦਾ ਹੱਕ ਨਹੀਂ ਸੀ ਬਣਦਾ, ਇਹਦਾ ਸਮਾਂ ਬਿਹਾਰ।